ਨਹੀਂ ਨਾ ਬਾਈ,
ਹਾਰਨਾ ਨਹੀਂ। ਦੱਬ ਕੇ ਰੱਖੀ, ਦੱਬ ਕੇ, ਦੱਬ ਕੇ।
ਚੱਲ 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 ਮੱਖਿਆ।
ਕਿਤੇ ਮਰਜ਼ੀ ਲੈ ਜਾ ਉਧਰ।
ਪੰਡ ਦਾ ਕੰਮ ਕਰਦੇ ਰਹੇ ਹੋ।
ਉਹ ਮੂੰਹ ਬੰਨ ਲੈ, ਡੰਗ ਮਾਰੂ ਭੈਣ ਦੇ ਲੱਲਿਆਂ ਸੌਂ ਚ ਰੱਖ ਦੂ। ਔਰ ਇਹ ਉਹ ਹੈ ਕਾਲੇ ਨਾਗ। ਇੱਥੋਂ ਨਿਕਲੀ, ਉਹਨਾਂ ਦੀ ਨਿਕਲ ਜੂ ਭੈਣ ਦੇ ਤੇਰਾ। ਰੱਸੀ ਲੈ ਗਿਆ ਯਾਰ।
ਰੱਸੀ ਨਹੀਂ ਹੈਗੀ, ਰੱਸੀ ਬਾਈ ਲਿਓ।
ਰੱਸੀ ਲੈ ਬਈ, ਰੱਸੀ ਲੈ।
ਓਏ ਨਹੀਂ ਉੱਡਦਾ, ਹੁਣ ਨਹੀਂ ਉੱਡਦਾ।
ਆ ਜਾ ਓਏ।
ਕੀ ਕਰਾਂਗੇ ਇਹਦਾ ਓਏ?
ਘਰੇ ਲੈ ਕੇ ਜਾਊਂਗਾ।
ਉਹ ਰੱਸੀ ਵਾਲਾ ਭੈਣ ਦੀ ਲੱਲਣਾ ਚੱਕੀ ਫਿਰਦਾ।
ਏ ਆਇਆ।
ਰੱਸੀ ਵਾਲਾ ਸਾਲਾ।
ਰੱਸਿਆ ਤੂੰ ਨਾਲ ਦਾ ਆਇਆ।
ਉਹ ਨਾਲ ਦੇ ਹਟ ਦਾਂਗੇ। ਲਓ ਜੀ, ਪੰਡਤ ਨੇ ਸੱਪ ਫੜ ਲਿਆ, ਬੋਰੀ 'ਚ ਪਾ ਲਿਆ ਕੋਬਰਾ। ਫੜਦਾ ਕੀ ਐ ਅੱਜ ਰਾਤੀ?
ਚੱਲ ਮੰਗ, ਚੱਲ ਇੱਥੋਂ ਮੰਗ।
ਚੱਲ ਇਹੀ ਕੁਝ ਕਹਿੰਦਾ ਮੈਂ।
ਲਓ ਜੀ, ਜਿਹੜਾ ਪੰਡਤ ਨੇ ਸੱਪ ਫੜਿਆ ਸੀ ਘਰਾਂ 'ਚੋਂ, ਉਹਨੂੰ ਛੱਡ ਰਿਹਾ। ਐ ਦੱਸੋ ਜੀ, ਸੱਪ ਬਾਈ ਕਿਹੜੀ ਨਸਲ ਦਾ? ਇੱਧਰ ਹੀ ਨਾ ਆ ਜੇ ਉਹ, ਇੱਧਰ ਹੀ ਨਾ ਆ ਜੇ, ਥੱਲੇ ਦੇ। ਦੇਖੋ ਜੀ, ਆ ਸੀਗਾ ਉਹ ਬਾਗ ਜੀ। ਬਸ ਮੈਂ ਗਿਆ।
ਨਾ ਨਾ ਯਾਰ, ਚੱਲ ਮੇਰਾ।
ਉਹ ਮਾਰਦਾ ਕਦੋਂ?
ਇਹ ਕਿੱਦਾਂ ਜਾਂਦਾ ਨਹੀਂ।
ਮੈਂ ਡੇਗਦੇ ਉੱਤੇ ਡੇਗਦੇ ਚੱਕ ਕੇ ਮਾਰਦਾ ਕਦੋਂ ਆ?
ਭੈਣ ਦੀ ਲੰਨ ਨੇ ਫਣ ਮਾਰਦਾ ਮੇਰੇ। ਇੰਨਾ ਗੁੱਸਾ, ਇੰਨਾ ਗੁੱਸਾ।
ਓਏ ਊਂ ਛੱਡ ਦੇ, ਮਾਰਨਾ ਪੰਡਤ ਜੀ।
ਚੱਲ ਚੱਲ ਭੈਣ ਚੋ ਸਾਲਾ ਹੈਂ।
ਮਾਰਾ ਨਾ ਤੂੰ।
ਮਾਰਤਾ।
ਮਰਿਆ ਨਹੀਂ, ਐ ਨਹੀਂ।
ਉਹ ਦੇਖ ਤੜਫ ਰਿਹਾ।
ਨਹੀਂ।
ਮਾਰਤਾ, ਸਿਰ ਤੇ ਦਾ ਮਾਰਿਆ।
ਪਾਣੀ ਛੱਡ ਦੇ, ਇਹ ਤਾਂ ਫਿਰ ਤੂੰ ਗਲਤ ਕਰਿਆ ਕੰਮ।
ਪਾਣੀ ਛੱਡ।
ਹੂੰ।
ਭੈਣ ਚੋ ਮੈਨੂੰ ਹੁਣ ਦਿਖਾਉਂਦਾ ਮੇਰਾ ਸਾਲਾ, ਤੇਰੇ ਵਰਗੇ ਮੇਰਾ ਸਾਲਿਆ।
ਕੁਛ ਨਹੀਂ ਹੋਇਆ, ਪਾਣੀ ਛੱਡ ਦੇ, ਜਿਉਂਦਾ।
ਜਾਂਦਾ ਓਏ।
ਹੂੰ।
ਭੈਣ ਚੋ ਫਣ ਚੱਕਦਾ ਓਏ। ਚੱਲ ਓਏ।
ਵਾਹ ਬਾਬੂ ਜੀ ਵਾਹ, ਹੋ ਗਿਆ, ਠੀਕ ਹੈ ਨਾ? ਕੁਛ ਨਹੀਂ ਹੋਇਆ ਇਹਨੂੰ। ਕਾਹਨੂੰ ਮੈਂ ਕਹਣਾ ਤੂੰ ਕੋਲੰਨੀ ਆ ਓਏ, ਫਿਰ ਉੱਥੋਂ ਕਾਹਤੋਂ ਲੈਂਦਾ ਫੜ ਕੇ? ਲਓ ਜੀ, ਛੱਡਤਾ, ਹੋ ਗਿਆ।
ਇੱਧਰ ਵੀ ਬਣਾ ਲਾ।
ਦੇ ਕੁਛ ਨਹੀਂ ਪੰਡਤ ਜੀ।
ਖੁੱਦੀ ਹੁਣ ਫਣ ਚ ਕਾਉਂਦਾ ਸਾਲਾ ਬਣਿਆ।
ਗਾਲ ਨਾ ਕੱਢ ਓਏ।